ਜਦੋਂ ਬੱਚੇ ਵੱਡੇ ਹੁੰਦੇ ਨੇ ਤਾਂ ਬੱਚਿਆਂ ਨੂੰ ਇਹ ਲੱਗਦਾ ਕਿ ਹੁਣ ਅਸੀਂ ਆਪਣਾ ਭਲਾ ਬੁਰਾ ਚੰਗੀ ਤਰ੍ਹਾਂ ਸਮਝ ਸਕਦੇ ਹਾਂ, ਪਰ ਉਹਨਾਂ ਦੀ ਇਹ ਗਲਤਫਹਿਮੀ ਹੁੰਦੀ ਹੈ। ਕਈ ਵਾਰ ਬੱਚੇ ਓਨੇ ਵੱਡੇ ਨਹੀਂ ਹੋਏ ਹੁੰਦੇ ਜਿੰਨਾ ਉਹ ਆਪਣੇ ਆਪ ਨੂੰ ਸਮਝਣ ਲੱਗ ਜਾਂਦੇ ਨੇ ਤੇ ਫਿਰ ਉਸ ਦੇ ਭਿਆਨਕ ਸਿੱਟੇ ਨਿਕਲਦੇ ਨੇ, ਕਿਉਂਕਿ ਅਜੇ ਬੱਚੇ ਨੂੰ ਆਪਣੇ ਭਲੇ ਬੁਰੇ ਦੀ ਓਨੀ ਪਹਿਚਾਨ ਨਹੀਂ ਹੁੰਦੀ ਤੇ ਅਜੇ ਦੁਨੀਆਦਾਰੀ ਬਾਰੇ ਬੱਚੇ ਨੂੰ ਓਨਾ ਗਿਆਨ ਨਹੀਂ ਹੁੰਦਾ, ਤੇ ਫਿਰ ਜੋ ਉਹ ਗਲਤੀ ਨਾਲ ਕਦਮ ਚੱਕ ਲੈਂਦੇ ਨੇ ਤੇ ਉਸ ਦਾ ਖਮਿਆਜਾ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਇੰਨਾ ਭਿਆਨਕ ਭੁਗਤਣਾ ਪੈਂਦਾ ਹੈ ਕਿ ਜਿਸ ਦੀ ਉਹਨਾਂ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਹੋਣੀ। ਇਸ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਕੁੜੀ ਦੇ ਨਾਲ ਜੋ 14 ਸਾਲਾਂ ਦੀ ਸੀ, ਉਸ ਨਾਲ ਬਹੁਤ ਬੁਰਾ ਹੁੰਦਾ ਹੈ ਤੇ ਜਦੋਂ ਸਾਰੀ ਘਟਨਾ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਹੈਰਾਨ ਸਨ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਜ਼ਿਲ੍ਹਾ Agra ਤੇ ਉਸ ਦਾ ਥਾਣਾ ਸਿਕੰਦਰਾ। ਗੱਲ ਹੈ 9 ਮਾਰਚ 2023 ਦੀ, ਹੋਲੀ ਦਾ ਦਿਨ ਸੀ। ਇੱਥੋਂ ਦੀ ਰਹਿਣ ਵਾਲੀ ਇੱਕ ਕੁੜੀ 14 ਸਾਲ ਦੀ, ਜਿਸ ਦਾ ਨਾਂ ਨੀਲਮ ਸੀ, ਉਹ ਆਪਣੀ ਮਾਂ ਨੂੰ ਕਹਿਣ ਲੱਗੀ ਕਿ ਮਾਂ, ਮੈਂ ਆਪਣੀ ਮਾਸੀ ਦੇ ਘਰ ਚੱਲੀ ਹਾਂ, ਥੋੜੇ ਸਮੇਂ ਨੂੰ ਆ ਜਾਵਾਂਗੀ, ਉੱਥੇ ਹੋਲੀ ਖੇਡ ਕੇ ਆਵਾਂਗੀ। ਤਾਂ ਮਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਚਲੀ ਜਾ। ਹੁਣ ਨੀਲਮ ਆਪਣੇ ਘਰੋਂ ਨਿਕਲ ਜਾਂਦੀ ਹੈ। ਸਮਾਂ ਲੰਘਣ ਲੱਗਦਾ ਹੈ, ਸ਼ਾਮ ਹੋ ਜਾਂਦੀ ਹੈ, ਪਰ ਨੀਲਮ ਘਰ ਨਹੀਂ ਆਉਂਦੀ। ਪਰਿਵਾਰ ਨੂੰ ਫਿਕਰ ਹੁੰਦਾ ਹੈ ਤਾਂ ਉਹ ਨੀਲਮ ਦੀ ਮਾਸੀ ਨੂੰ ਫੋਨ ਕਰਦੇ ਨੇ ਕਿ ਨੀਲਮ ਤੁਹਾਡੇ ਕੋਲ ਆਈ ਸੀ, ਘਰ ਵਾਪਸ ਨਹੀਂ ਆਈ। ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਨੀਲਮ ਤਾਂ ਉੱਥੇ ਗਈ ਨਹੀਂ, ਮਾਸੀ ਕਹਿੰਦੀ ਹੈ ਕਿ ਮੇਰੇ ਕੋਲ ਨੀਲਮ ਨਹੀਂ ਆਈ। ਇਹ ਸੁਣ ਕੇ ਸਾਰਾ ਪਰਿਵਾਰ ਹੈਰਾਨ ਹੋ ਜਾਂਦਾ ਹੈ ਤੇ ਪਰਿਵਾਰ ਨੂੰ ਹੋਰ ਜ਼ਿਆਦਾ ਚਿੰਤਾ ਹੋ ਜਾਂਦੀ ਹੈ ਕਿ ਨੀਲਮ ਗਈ ਤਾਂ ਗਈ ਕਿੱਥੇ। ਹੁਣ ਪਰਿਵਾਰ ਸਾਰੀ ਰਾਤ ਨੀਲਮ ਨੂੰ ਲੱਭਦਾ ਰਹਿੰਦਾ ਹੈ, ਪਰ ਨੀਲਮ ਦਾ ਕੋਈ ਪਤਾ ਨਹੀਂ ਲੱਗਦਾ। 10 ਮਾਰਚ 2023 ਆ ਜਾਂਦਾ ਹੈ ਤਾਂ ਇਸੇ ਪਿੰਡ ਦਾ ਜੈ ਸਿੰਘ, ਜੋ ਕਿ ਇੱਕ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ, ਉਹ ਜਦੋਂ ਆਪਣੇ ਘਰ ਪਰਤ ਰਿਹਾ ਸੀ, ਜਦੋਂ ਉਹ ਉਸ ਜੰਗਲ ਵਾਲੇ ਰਸਤੇ ਵਿੱਚ ਦੀ ਲੰਘਿਆ ਤਾਂ ਉਸ ਨੂੰ ਨੀਲਮ ਨੇ ਹੱਥ ਦਿੱਤਾ, ਹੱਥ ਹਿਲਾਇਆ ਤਾਂ ਜੈ ਪ੍ਰਕਾਸ਼ ਬੜਾ ਹੈਰਾਨ ਹੋ ਗਿਆ। ਉਹ ਨੀਲਮ ਦੇ ਕੋਲ ਜਾਂਦਾ ਹੈ। ਨੀਲਮ ਦੀ ਹਾਲਤ ਬਹੁਤ ਮਾੜੀ ਸੀ, ਉਸ ਦੇ ਕੱਪੜੇ ਫਟੇ ਹੋਏ ਸਨ, ਜਗ੍ਹਾ ਜਗ੍ਹਾ ਤੇ ਉਸ ਦੇ ਖੂਨ ਨਿਕਲ ਰਿਹਾ ਸੀ। ਹੁਣ ਜੈ ਪ੍ਰਕਾਸ਼ ਨੇ ਉਸ ਨੂੰ ਪੁੱਛਿਆ ਕਿ ਬੇਟਾ ਤੂੰ ਕੌਣ ਹੈ, ਇਹ ਤੇਰੇ ਨਾਲ ਕੀ ਹੋ ਗਿਆ? ਪਰ ਨੀਲਮ ਇਹ ਕੁਝ ਦੱਸਣ ਦੇ ਹਾਲਤ ਵਿੱਚ ਨਹੀਂ ਸੀ।
ਬਾਰ-ਬਾਰ ਜੈ ਪ੍ਰਕਾਸ਼ ਦੇ ਪੁੱਛਣ ਤੇ ਨੀਲਮ ਨੇ ਕਿਹਾ ਕਿ ਮੇਰੇ ਭਰਾ ਨੂੰ ਫੋਨ ਕਰ ਦੇਵੋ, ਤਾਂ ਨੀਲਮ ਨੇ ਉਸ ਨੂੰ ਨੰਬਰ ਵੀ ਦਿੱਤਾ। ਹੁਣ ਜੈ ਪ੍ਰਕਾਸ਼ ਜਦੋਂ ਭਰਾ ਨੂੰ ਫੋਨ ਕਰਦਾ ਤਾਂ ਇੱਧਰ ਨੀਲਮ ਬੇਹੋਸ਼ ਹੋ ਜਾਂਦੀ ਹੈ। ਪਰਿਵਾਰ ਵਾਲੇ ਆ ਜਾਂਦੇ ਨੇ ਤੇ ਉੱਥੇ ਲੋਕਾਂ ਦਾ ਇਕੱਠ ਵੀ ਹੋ ਜਾਂਦਾ ਹੈ। ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਆਉਂਦੀ ਹੈ। ਨੀਲਮ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਨੀਲਮ ਬੇਹੋਸ਼ ਸੀ। ਇੱਥੇ ਫੋਰੈਂਸਿਕ ਟੀਮਾਂ ਵੀ ਆਉਂਦੀਆਂ ਨੇ ਜੋ ਜਾਂਚ ਕਰਦੀਆਂ ਨੇ ਕਿ ਇੱਥੇ ਜੋ ਘਟਨਾ ਘਟੀ ਹੈ ਉਸ ਦਾ ਕੋਈ ਸੁਰਾਗ ਮਿਲ ਜਾਵੇ। ਨੀਲਮ ਹੋਸ਼ ਦੇ ਵਿੱਚ ਆਉਂਦੀ ਹੈ ਤਾਂ ਪੁਲਿਸ ਉਸ ਤੋਂ ਪੁੱਛਗਿੱਛ ਕਰਦੀ ਹੈ। ਨੀਲਮ ਦੀ ਹਾਲਤ ਦੇ ਵਿੱਚ ਜ਼ਿਆਦਾ ਸੁਧਾਰ ਨਹੀਂ ਸੀ, ਪਰ ਫਿਰ ਵੀ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਸ ਕੇਸ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਪਤਾ ਲੱਗ ਸਕੇ। ਪਰਿਵਾਰਕ ਮੈਂਬਰ ਵੀ ਇਹ ਚਾਹੁੰਦੇ ਸੀ ਕਿ ਸਾਡੀ ਬੇਟੀ ਨਾਲ ਜੋ ਹੋਇਆ, ਕਿਸ ਨੇ ਕੀਤਾ, ਕਿਉਂ ਕੀਤਾ, ਇਸ ਦਾ ਸਾਨੂੰ ਜਲਦੀ ਤੋਂ ਜਲਦੀ ਪਤਾ ਲੱਗ ਸਕੇ ਤੇ ਦੋਸ਼ੀਆਂ ਨੂੰ ਜੇਲ੍ਹ ਦੇ ਵਿੱਚ ਦਿੱਤਾ ਜਾਵੇ। ਹੁਣ ਪੁਲਿਸ ਨੀਲਮ ਤੋਂ ਪੁੱਛਗਿੱਛ ਕਰਦੀ ਹੈ ਤਾਂ ਨੀਲਮ ਦੱਸਦੀ ਹੈ ਕਿ ਹੋਲੀ ਵਾਲੇ ਦਿਨ ਮੈਂ ਆਪਣੀ ਮਾਸੀ ਦੇ ਘਰ ਜਾਣਾ ਸੀ ਤੇ ਮੈਨੂੰ ਇੱਕ ਬਾਈਕ ਸਵਾਰ ਮਿਲਿਆ ਜਿਸ ਨੇ ਮੈਨੂੰ ਪੁੱਛਿਆ ਕਿ ਤੁਸੀਂ ਕਿੱਥੇ ਜਾਣਾ। ਜਦੋਂ ਮੈਂ ਉਸ ਨੂੰ ਦੱਸਿਆ ਕਿ ਮੈਂ ਉੱਥੇ ਜਾਣਾ ਤਾਂ ਬਾਈਕ ਸਵਾਰ ਨੇ ਕਿਹਾ ਕਿ ਮੈਂ ਵੀ ਉੱਧਰ ਜਾਣਾ। ਤਾਂ ਉਸ ਨੇ ਉਸ ਜੰਗਲ ਦੇ ਵਿੱਚ ਲਿਜਾ ਕੇ ਬਾਈਕ ਰੋਕ ਦਿੱਤੀ ਤੇ ਮੈਨੂੰ ਕਿਹਾ ਕਿ ਮੈਂ ਟਾਇਲਟ ਜਾ ਕੇ ਆਉਣਾ, ਤੁਸੀਂ ਓਨਾ ਸਮਾਂ ਆ ਪਾਣੀ ਪੀ ਲਓ ਤੇ ਵੇਟ ਕਰੋ। ਮੈਂ ਪਾਣੀ ਪੀਣ ਲੱਗੀ ਤਾਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕੀ ਹੋਇਆ, ਮੈਂ ਬੇਹੋਸ਼ ਹੋ ਗਈ, ਮੈਨੂੰ ਕੋਈ ਵੀ ਕਿਸੇ ਗੱਲ ਦਾ ਪਤਾ ਨਹੀਂ। ਪਰ ਇਹ ਗੱਲ, ਇਹ ਬਿਆਨ ਨੀਲਮ ਨੇ ਤਾਂ ਦੇ ਦਿੱਤਾ, ਪਰ ਪੁਲਿਸ ਨੂੰ ਇਸ ਉੱਤੇ ਯਕੀਨ ਨਹੀਂ ਸੀ। ਪੁਲਿਸ ਨੂੰ ਲੱਗ ਰਿਹਾ ਸੀ ਕਿ ਨੀਲਮ ਝੂਠ ਬੋਲ ਰਹੀ ਹੈ। ਉਸ ਤੋਂ ਬਾਅਦ ਫਿਰ ਲੇਡੀਜ਼ ਪੁਲਿਸ ਨੇ ਨੀਲਮ ਤੋਂ ਬੜੇ ਪਿਆਰ ਨਾਲ ਪੁੱਛਿਆ ਕਿ ਤੂੰ ਡਰ ਨਾ, ਜੋ ਵੀ ਸੱਚੀ ਗੱਲ ਹੈ ਉਹ ਸਾਨੂੰ ਦੱਸ, ਤੈਨੂੰ ਬਿਲਕੁਲ ਵੀ ਡਰਨ ਦੀ ਜ਼ਰੂਰਤ ਨਹੀਂ। ਤਾਂ ਨੀਲਮ ਨੇ ਦੱਸਿਆ ਕਿ ਇੱਕ ਮੁੰਡਾ ਗਣੇਸ਼ ਜੋ ਮੈਨੂੰ ਆਪਣੀ ਬਾਈਕ ਤੇ ਬਿਠਾ ਕੇ ਲੈ ਗਿਆ ਤੇ ਉਹ ਮੈਨੂੰ ਕੋਲ ਹੀ ਇੱਕ ਇਲਾਕਾ ਹੈ ਰਨੂਕਾ, ਉੱਥੇ ਲੈ ਗਿਆ। ਉੱਥੇ ਉਸਨੇ ਮੈਨੂੰ ਮਠਿਆਈ ਖਵਾਈ, ਪਰ ਉਸ ਤੋਂ ਬਾਅਦ ਉਸਨੇ ਮੇਰੇ ਨਾਲ ਕੀ ਕੀਤਾ ਕੀ ਨਹੀਂ ਕੀਤਾ ਮੈਨੂੰ ਕੁਝ ਵੀ ਪਤਾ ਨਹੀਂ। ਹੁਣ ਪੁਲਿਸ ਇੱਕ ਟੀਮ ਦਾ ਗਠਨ ਕਰਦੀ ਹੈ ਤੇ ਨੀਲਮ ਦੀ ਮਾਂ ਦੇ ਫੋਨ ਦੀ CDR ਕਢਵਾਈ ਜਾਂਦੀ ਹੈ। ਉਸ ਵਿੱਚ ਇੱਕ ਨੰਬਰ ਹੁੰਦਾ ਹੈ ਜੋ ਗਣੇਸ਼ ਦੇ ਨਾਂ ਤੇ ਹੀ ਰਜਿਸਟਰਡ ਹੁੰਦਾ ਹੈ ਤੇ ਉਸ ਉੱਪਰ ਲੰਬੀਆਂ ਲੰਬੀਆਂ ਗੱਲਾਂ ਕੀਤੀਆਂ ਹੁੰਦੀਆਂ ਨੇ।
ਪੁਲਿਸ ਹੁਣ ਗਣੇਸ਼ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਗਣੇਸ਼ ਕਹਿੰਦਾ ਹੈ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਮੈਨੂੰ ਨੀਲਮ ਮਿਲੀ ਜ਼ਰੂਰ ਸੀ, ਇਸ ਨੇ ਮੈਨੂੰ ਕਿਹਾ ਕਿ ਮੈਨੂੰ ਮੇਰੇ ਪਿੰਡ ਦੇ ਬਾਹਰ ਉਤਾਰ ਦੇਵੀਂ, ਕਿਉਂਕਿ ਜੇ ਪਿੰਡ ਵਿੱਚ ਮੈਂ ਤੇਰੇ ਨਾਲ ਗਈ ਤਾਂ ਆਪਣੀ ਬਦਨਾਮੀ ਹੋਊ, ਮੇਰੀ ਬਦਨਾਮੀ ਹੋਊ, ਇਸ ਲਈ ਮੈਂ ਤਾਂ ਇਸ ਨੂੰ ਪਿੰਡ ਦੇ ਬਾਹਰ ਹੀ ਉਤਾਰ ਕੇ ਵਾਪਸ ਮੁੜ ਆਇਆ ਸੀ, ਮੈਨੂੰ ਕੁਝ ਵੀ ਨਹੀਂ ਪਤਾ, ਮੈਨੂੰ ਨਹੀਂ ਪਤਾ ਕਿਸ ਨੇ ਨੀਲਮ ਨਾਲ ਇਹ ਕੁਝ ਕੀਤਾ। ਪਰ ਪੁਲਿਸ ਇੰਨੇ ਸੌਖੇ ਢੰਗ ਨਾਲ ਮੰਨਣ ਵਾਲੀ ਨਹੀਂ ਸੀ। ਪੁਲਿਸ ਨੇ ਗਣੇਸ਼ ਦੇ ਫੋਨ ਦੀ ਲੋਕੇਸ਼ਨ ਕਢਾਈ ਤਾਂ ਉਹ ਲੋਕੇਸ਼ਨ ਨੀਲਮ ਦੀ ਲੋਕੇਸ਼ਨ ਨਾਲ ਮੈਚ ਕਰਦੀ ਸੀ। ਪੁਲਿਸ ਨੂੰ ਇਹ ਵੀ ਪਤਾ ਲੱਗਿਆ ਕਿ ਇਹ ਗਣੇਸ਼ ਪਹਿਲਾਂ ਨੀਲਮ ਨੂੰ ਰਨੂਕਾ ਲੈ ਕੇ ਗਿਆ, ਉੱਥੇ ਇਹਨਾਂ ਨੇ ਖਾਣਾ ਖਾਧਾ, ਖਾਣਾ ਖਾਣ ਤੋਂ ਬਾਅਦ ਇੱਕ ਮੋਬਾਈਲ ਵੀ ਲੈਤਾ ਤੇ ਮੋਬਾਈਲ ਦੀ ਜੋ ਪੇਮੈਂਟ ਸੀ ਉਹ ਗਣੇਸ਼ ਨੇ ਆਨਲਾਈਨ ਕੀਤੀ ਸੀ। ਇਹ ਸਾਰੇ ਸਬੂਤ ਜਦੋਂ ਪੁਲਿਸ ਗਣੇਸ਼ ਦੇ ਸਾਹਮਣੇ ਰੱਖਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਕਹਿੰਦੀ ਹੈ ਕਿ ਸਹੀ ਸਹੀ ਦੱਸ ਗੱਲ ਕੀ ਹੈ, ਤੂੰ ਕਿਵੇਂ ਕਿਵੇਂ ਨੀਲਮ ਦੇ ਨਾਲ ਇਹ ਕੁਝ ਕੀਤਾ। ਇਸ ਤੋਂ ਬਾਅਦ ਫਿਰ ਹੁਣ ਗਣੇਸ਼ ਟੁੱਟ ਜਾਂਦਾ ਹੈ, ਉਹ ਸਾਰੀ ਘਟਨਾ ਬਾਰੇ ਸਾਰੀ ਕਹਾਣੀ ਬਿਆਨ ਕਰਦਾ ਹੈ। ਉਹ ਦੱਸਦਾ ਹੈ ਕਿ ਮੇਰੀ ਮੰਗਰੋਲ ਦੇ ਵਿੱਚ ਨੀਲਮ ਦੇ ਪਿੰਡ ਵਿੱਚ ਰਿਸ਼ਤੇਦਾਰੀ ਹੈ, ਮੈਂ ਇੱਥੇ ਆਇਆ ਕਰਦਾ ਸੀ ਤੇ ਮੇਰੀ ਨੀਲਮ ਦੇ ਨਾਲ ਦੋਸਤੀ ਹੋ ਗਈ। ਇਹ ਦੋਸਤੀ ਹੁੰਦੀ ਹੁੰਦੀ ਪਿਆਰ ਦੇ ਵਿੱਚ ਬਦਲ ਗਈ। ਹੁਣ ਨੀਲਮ ਗਣੇਸ਼ ਦੇ ਨਾਲ ਗੱਲਾਂ ਵੀ ਕਰਦੀ ਸੀ, ਗਣੇਸ਼ ਵੀ ਇਸ ਨੂੰ ਫੋਨ ਕਰ ਲੈਂਦਾ ਸੀ। ਇਹਨਾਂ ਦਾ ਜੋ ਪਿਆਰ ਸੀ ਉਹ ਵੱਧ ਗਿਆ, ਇਹਨਾਂ ਦੀ ਗੱਲਬਾਤ ਵੱਧ ਗਈ। ਪਰ ਨੀਲਮ ਨੂੰ ਇਹ ਨਹੀਂ ਪਤਾ ਸੀ ਕਿ ਗਣੇਸ਼ ਮੈਥੋਂ ਕੀ ਚਾਹੁੰਦਾ ਹੈ। ਪਰ ਗਣੇਸ਼ ਇਹ ਤਾਕ ਦੇ ਵਿੱਚ ਸੀ ਕਿ ਕਦੋਂ ਮੈਂ ਨੀਲਮ ਦੇ ਨਾਲ ਸੰਬੰਧ ਬਣਾਵਾਂ। ਹੁਣ ਜਦੋਂ ਹੋਲੀ ਵਾਲਾ ਦਿਨ ਹੁੰਦਾ ਹੈ, 9 ਮਾਰਚ, 9 ਮਾਰਚ ਗਣੇਸ਼ ਤੈਅ ਕਰਦਾ ਹੈ, ਇਹ ਆਪਣੇ ਇੱਕ ਮਿੱਤਰ ਨੂੰ ਆਪਣੇ ਨਾਲ ਲਾਉਂਦਾ ਜਿਸ ਦਾ ਨਾਮ ਸੰਤੋਸ਼ ਹੁੰਦਾ ਹੈ। ਹੁਣ ਗਣੇਸ਼ ਤੇ ਇਸ ਦਾ ਮਿੱਤਰ ਸੰਤੋਸ਼ ਦੋਨੋਂ ਸ਼ਰਾਬ ਖਰੀਦਦੇ ਨੇ ਤੇ ਨੀਲਮ ਨੂੰ ਉਸ ਦੇ ਪਿੰਡੋਂ ਰਨੂਕਾ ਲੈ ਕੇ ਜਾਂਦੇ ਨੇ, ਉੱਥੇ ਖਾਣਾ ਵੀ ਖਾਂਦੇ ਨੇ ਤੇ ਗਣੇਸ਼ ਨੀਲਮ ਨੂੰ ਮੋਬਾਈਲ ਵੀ ਦਵਾਉਂਦਾ ਗਾ। ਹੁਣ ਇਹਨਾਂ ਨੂੰ ਵਾਪਸ ਆਉਂਦਿਆਂ ਨੂੰ ਹਨੇਰਾ ਹੋ ਗਿਆ ਸੀ, ਯਾਨੀ ਸ਼ਾਮ ਹੋ ਗਈ ਸੀ। ਤਾਂ ਨੀਲਮ ਨੇ ਕਿਹਾ ਕਿ ਤੁਸੀਂ ਮੈਨੂੰ ਮੇਰੇ ਪਿੰਡ ਛੱਡ ਦਿਓ। ਗਣੇਸ਼ ਦੇ ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਹੁਣ ਜਦੋਂ ਇਹ ਨੀਲਮ ਨੂੰ ਘਰ ਛੱਡਣ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਮੰਗਰੋਲ ਦਾ ਇੱਕ ਜੰਗਲ ਆਉਂਦਾ ਹੈ, ਉੱਥੇ ਇਹ ਮੋਟਰਸਾਈਕਲ ਖੜਾ ਲੈਂਦੇ ਨੇ। ਉਸ ਤੋਂ ਬਾਅਦ ਗਣੇਸ਼ ਨੀਲਮ ਨੂੰ ਕਹਿੰਦਾ ਕਿ ਆਪਾਂ ਸੰਬੰਧ ਬਣਾਈਏ, ਪਰ ਨੀਲਮ ਇਸ ਗੱਲ ਤੋਂ ਬਿਲਕੁਲ ਕੋਰੀ ਨਾ ਕਰ ਦਿੰਦੀ ਹੈ।
ਗਣੇਸ਼ ਨੂੰ ਗੁੱਸਾ ਆਉਣ ਲੱਗਦਾ ਹੈ। ਗਣੇਸ਼ ਫੇਰ ਕਹਿੰਦਾ ਹੈ, ਪਰ ਨੀਲਮ ਬਾਰ-ਬਾਰ ਨਾ ਕਰਦੀ ਹੈ। ਹੁਣ ਗਣੇਸ਼ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਇਹ ਇਸ ਦੇ ਨਾਲ ਧੱਕਾ ਕਰਨ ਲੱਗਦੇ ਨੇ। ਨੀਲਮ ਨੂੰ ਚੱਕ ਕੇ ਜੰਗਲ ਦੇ ਵਿੱਚ ਲੈ ਜਾਂਦੇ ਨੇ ਤੇ ਉੱਥੇ ਇਸ ਦੇ ਨਾਲ ਗੈਂਗ ਰੇਪ ਕਰਦੇ ਨੇ, ਬਾਰ-ਬਾਰ ਕਰਦੇ ਨੇ ਜਦੋਂ ਤੱਕ ਇਹਨਾਂ ਦਾ ਮਨ ਨਹੀਂ ਭਰ ਜਾਂਦਾ। ਹੁਣ ਜਦੋਂ ਇਹ ਉਸ ਦੇ ਨਾਲ ਬਲਾਤਕਾਰ ਕਰ ਦਿੰਦੇ ਨੇ ਤਾਂ ਉਸ ਦੀ ਚੁੰਨੀ ਦੇ ਨਾਲ ਹੀ ਉਸ ਦਾ ਗਲ ਘੁੱਟ ਦਿੰਦੇ ਨੇ। ਇਹਨਾਂ ਨੂੰ ਲੱਗਦਾ ਕਿ ਨੀਲਮ ਬਚ ਨਾ ਜਾਵੇ, ਤਾਂ ਫਿਰ ਇਹ ਨੀਲਮ ਦਾ ਸਿਰ ਫੜ ਕੇ ਦਰਖਤ ਦੇ ਨਾਲ ਮਾਰਦੇ ਨੇ, ਬਾਰ-ਬਾਰ ਮਾਰਦੇ ਨੇ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਲੱਗਦਾ ਕਿ ਇਹ ਜਿਉਂਦੀ ਨਾ ਰਹਿ ਜਾਵੇ, ਇਹ ਫੇਰ ਚੁੰਨੀ ਦੇ ਨਾਲ ਉਸ ਦਾ ਗਲ ਘੁੱਟਦੇ ਨੇ। ਉਸ ਦੇ ਪ੍ਰਾਈਵੇਟ ਪਾਰਟ ਦੇ ਵਿੱਚ ਸ਼ਰਾਬ ਦੀ ਬੋਤਲ ਵੀ ਪਾਉਂਦੇ ਨੇ, ਜਾਣੀ ਇਹ ਦਰਿੰਦਗੀ ਦਾ ਨੰਗਾ ਨਾਚ ਕਰਦੇ ਨੇ। ਨੀਲਮ ਦੇ ਮੂੰਹ ਤੇ ਇੱਟਾਂ ਮਾਰੀਆਂ ਜਾਂਦੀਆਂ ਤੇ ਜਦੋਂ ਇਹਨਾਂ ਨੂੰ ਲੱਗਦਾ ਕਿ ਹੁਣ ਨੀਲਮ ਮਰ ਚੁੱਕੀ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਨੀਲਮ ਨੂੰ ਜਿਉਂਦਾ ਛੱਡਣਾ ਖਤਰੇ ਤੋਂ ਖਾਲੀ ਨਹੀਂ, ਇਹ ਸਭ ਕੁਝ ਪਰਿਵਾਰ ਵਾਲਿਆਂ ਨੂੰ ਦੱਸ ਦੇਵੇਗੀ ਤੇ ਫੇਰ ਅਸੀਂ ਫਸ ਜਾਵਾਂਗੇ। ਇਹਨਾਂ ਨੇ ਇਸੇ ਗੱਲ ਕਰਕੇ ਨੀਲਮ ਨੂੰ ਆਪਣੀ ਜਾਨ ਮਾਰ ਦਿੱਤਾ ਸੀ ਤੇ ਹੁਣ ਇਹ ਉਸ ਜਗ੍ਹਾ ਤੋਂ ਭੱਜ ਜਾਂਦੇ ਨੇ। ਨੀਲਮ ਦੇ ਸਰੀਰ ਦੇ ਵਿੱਚੋਂ ਥਾਂ-ਥਾਂ ਤੋਂ ਖੂਨ ਵਹਿ ਰਿਹਾ ਸੀ, ਪਰ ਜਿਵੇਂ ਕਹਿੰਦੇ ਨੇ ਕਿ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੁੰਦਾ ਹੈ। ਇਹਨਾਂ ਨੇ ਨੀਲਮ ਨੂੰ ਮਾਰ ਦਿੱਤਾ ਸੀ, ਪਰ ਫਿਰ ਵੀ ਨੀਲਮ ਬਚ ਜਾਂਦੀ ਹੈ। ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਨੀਲਮ ਬਚ ਗਈ ਤਾਂ ਇਹ ਦੋਨੋਂ ਭੱਜਣ ਦੀ ਤਿਆਰੀ ਕਰਦੇ ਨੇ, ਪਰ ਪੁਲਿਸ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਇਹਨਾਂ ਉੱਤੇ FIR ਦਰਜ ਕੀਤੀ ਜਾਂਦੀ ਹੈ। ਜੁਲਾਈ 2023 ਨੂੰ posco act ਦੇ ਅਧੀਨ ਇਹਨਾਂ ਨੂੰ ਸਜ਼ਾ ਵੀ ਸੁਣਾਈ ਜਾਂਦੀ ਹੈ, ਜਾਣੀ 4 ਮਹੀਨਿਆਂ ਦੇ ਵਿੱਚ ਵਿੱਚ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਜੱਜ ਸੀ ਪਰਵਿੰਦਰ ਕੁਮਾਰ। ਪਰਵਿੰਦਰ ਕੁਮਾਰ ਵੱਲੋਂ 4 ਮਹੀਨਿਆਂ ਦੇ ਵਿੱਚ ਹੀ posco act ਅਧੀਨ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਤੇ 1 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਂਦਾ ਹੈ। ਤੇ ਲੋਕ ਇਹ ਸਾਰੀ ਘਟਨਾ ਸੁਣ ਕੇ ਹੈਰਾਨ ਸਨ ਕਿ ਐਦਾਂ ਦੀ ਦਰਿੰਦਗੀ ਕੋਈ ਕਿਸੇ ਨਾਲ ਕਿਵੇਂ ਕਰ ਸਕਦਾ ਹੈ। ਪਰ ਇਹ ਇਨਸਾਨ ਹੈ। ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਭਗਵਾਨ ਵੀ ਅੰਦਰ ਹੈ ਤੇ ਸ਼ੈਤਾਨ ਵੀ ਅੰਦਰ ਹੈ, ਪਤਾ ਨਹੀਂ ਕਿਹੜੇ ਵੇਲੇ ਇਸ ਦਾ ਸ਼ੈਤਾਨ ਜਾਗ ਪਵੇ ਤੇ ਇਹ ਕੀ ਕਰ ਦੇਵੇ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ। ਜੋ ਬੱਚੇ ਵੱਡੇ ਹੁੰਦੇ ਨੇ ਤਾਂ ਉਹਨਾਂ ਨੂੰ ਹਮੇਸ਼ਾ ਹੀ ਇਹ ਲੱਗਦਾ ਕਿ ਅਸੀਂ ਆਪਣਾ ਭਲਾ ਬੁਰਾ ਸਮਝ ਲਵਾਂਗੇ, ਸਾਨੂੰ ਸਭ ਪਤਾ ਹੈ। ਪਰ ਜਿਵੇਂ ਇਹ 14 ਸਾਲ ਦੀ ਕੁੜੀ ਨੀਲਮ ਦੇ ਨਾਲ ਹੋਇਆ, ਉਵੇਂ ਪਰਮਾਤਮਾ ਕਰੇ ਕਿਸੇ ਨਾਲ ਨਾ ਹੋਵੇ। ਪਰ ਹਮੇਸ਼ਾ ਬੱਚਿਆਂ ਨੂੰ ਇਹ ਚਾਹੀਦਾ ਕਿ ਉਹ ਆਪਣੇ ਮਾਤਾ ਪਿਤਾ ਦੇ ਕਹਿਣੇ ਦੇ ਵਿੱਚ ਰਹਿਣ ਤੇ ਆਪਣੇ ਮਾਤਾ ਪਿਤਾ ਤੋਂ ਕਿਸੇ ਵੀ ਗੱਲ ਦਾ ਕੋਈ ਵੀ ਓਹਲਾ ਨਾ ਰੱਖਣ, ਨਹੀਂ ਤਾਂ ਉਹ ਬਹੁਤ ਵੱਡੀ ਮੁਸੀਬਤ ਦੇ ਵਿੱਚ ਫਸ ਜਾਂਦੇ ਨੇ। ਤੁਹਾਡੀ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।